ਪਤੰਗ ਆਪਾਂ ਨਵੇਂ ਜਿਹੜੇ ਆ ਲਿਆਂਦੇ ਆ, ਠੀਕ ਆ। ਹਲੇ ਪੰਜ ਕੁ ਹੀ ਆ ਇਹ ਜਿਹੜੇ ਨਵੇਂ ਜਿਹੜੇ ਆਪਾਂ ਡਿਜ਼ਾਈਨ ਵਾਲੇ ਲਿਆਂਦੇ ਆ। ਸੋ ਉਡਾਉਂਦੇ ਆ ਪਤੰਗ, ਬਹੁਤ ਚੜ੍ਹ ਰਹੇ ਆ ਚਾਰ ਪੰਜ। ਸੋ ਆਹ ਕੈਨੇਡਾ ਵਾਲਾ ਲਿਆਂਦਾ, ਆਪਾਂ ਦੱਸਿਆ ਸੀ ਪਿਛਲੇ ਵਲੌਗ 'ਚ ਕੈਨੇਡਾ ਵਾਲਾ ਵੀ ਲਿਆਉਣਾ ਆ। ਸੋ ਕੈਨੇਡਾ ਵਾਲਾ ਫਾਈਨਲੀ ਪਤੰਗ ਲਿਆਂਦਾ ਆਪਾਂ, ਠੀਕ ਆ। ਇੱਕ ਆਹ ਕੈਨੇਡਾ ਵਾਲਾ ਥੋੜ੍ਹਾ ਜਿਹਾ ਫਿੱਕਾ, ਇਹਦਾ ਝੰਡਾ ਹੋਰ ਆ, ਠੀਕ ਆ। ਸੋ ਇੱਕ ਆਹ ਆ, ਠੀਕ ਆ। ਉਡਾਉਂਦੇ ਆ ਹੁਣ, ਤਲਾਮਾਂ ਤਲੂਮਾਂ ਪਾਉਂਦੇ ਆ, ਥੱਲੇ ਡੋਰ ਡਾਰ ਲਿਆਉਂਦੇ ਆ ਚੱਕ ਕੇ ਤੇ ਪਤੰਗ ਜਿਹੜੇ ਆ ਉਡਾਉਂਦੇ ਆ। ਸੋ ਪਤੰਗ ਆਪਾਂ ਉਡਾਉਂਦੇ ਆ ਹੁਣ, ਡੋਰ ਲਿਆਉਂਦੇ ਆ ਥੱਲਿਓਂ। ਚੱਲ ਬਸ ਕਰ। ਲਓ ਜੀ, ਚੈੱਕ ਕਰੋ, ਆ ਨਿੱਕੇ ਨਿੱਕੇ ਜਿਹੇ ਚੜ੍ਹਦੇ ਪਏ ਆ। ਸੋ ਸੋ ਆਪਣੇ ਕੋਲ ਵੀ ਪਤੰਗ ਤੁਸੀਂ ਦੇਖ ਲਏ ਹੋਣੇ ਆ। ਸੋ ਆਪਾਂ ਡੋਰ ਆ ਜਿਹੜੀ ਲੈ ਕੇ, ਜਿਹੜੇ ਕੱਲ੍ਹ ਪਿਛਲੇ ਵਲੌਗ 'ਚ ਡੋਰ ਦਿਖਾਈ ਸੀਗੀ ਆ ਚਲਖੜਾ। ਸੋ ਇਹਨਾਂ ਉਡਾਉਂਦੇ ਆ ਪਤੰਗ, ਜਿਹੜਾ ਨਿੱਕਾ ਜਿਹਾ ਤੁਹਾਨੂੰ ਦੱਸਿਆ ਲੰਬੀ ਪੂਛ ਵਾਲਾ। ਸੋ ਉਡਾਉਂਦੇ ਆ ਪਤੰਗ ਤੇ ਕੋਠੇ ਤੇ ਆ ਗਏ ਆ। ਸੋ ਤਲਾਮਾਂ ਤਲੂਮਾਂ ਪਾ ਕੇ ਪਤੰਗ ਪਾ ਰਹੇ ਆ ਪਤੰਗ ਨੂੰ। ਇਹਨੂੰ ਮਛਲਾ ਕਹਿੰਦੇ ਆ ਉੱਦਾਂ, ਪਰ ਅਸੀਂ ਤਾਂ ਇਹਨੂੰ ਮਛਲਾ ਕਹਿੰਦੇ ਨਹੀਂ। ਫਾਈਨਲੀ ਤਲਾਵਾਂ ਪਾ ਲਈਆਂ। ਸੋ ਫਾਈਨਲੀ ਉਡਾਉਂਦੇ ਆ, ਪੇਚੇ ਲੱਗ ਰਹੇ ਉੱਧਰ। ਸੋ ਆਪਾਂ ਤਲਾਵਾਂ ਪਾ ਰਹੇ ਹਾਂ, ਤਲਾਵਾਂ। ਸਾਡਾ ਪਤੰਗ, ਸੋ ਸਾਡਾ ਪਤੰਗ ਤੁਸੀਂ ਦੇਖ ਲਿਆ ਹੋਣਾ, ਠੀਕ ਆ। ਫਾਈਨਲੀ ਇਹਨੂੰ ਤਲਾਵਾਂ ਜਿਹੜੀਆਂ ਆਪਾਂ ਦੇਖੋ, ਤਲਾਵਾਂ ਗਲੂੰਦਣ ਜੇ ਕੱਢ ਕੇ ਤਲਾਵਾਂ ਪਾਉਂਦੇ ਆ, ਕਿਉਂਕਿ ਡੋਰ ਤਾਂ ਧਾਗਾ ਚਲਖੜਾ ਦੂਜਾ ਆ, ਠੀਕ ਆ। ਜਦੋਂ ਮੈਂ ਪਹਿਲੇ ਪਤੰਗ ਦਾ ਪਹਿਲੇ, ਸੋ ਇੱਧਰ ਆਪਣਾ ਡਿੱਗ ਗਿਆ, ਠੀਕ ਆ। ਇੱਕ ਡੋਰ ਆਹ ਪੈਂਦੀ ਆ, ਸੋ ਇੱਕ ਡੋਰ ਆਹ ਪੈ ਰਹੀ ਆ ਤੇ ਪਤੰਗ ਆਪਣਾ ਫਾਈਨਲੀ ਉੱਧਰ ਡਿੱਗ ਗਿਆ ਆ, ਠੀਕ ਆ। ਇੱਧਰ ਪਿਆ ਪਤੰਗ। ਕੋਠੇ ਤੇ ਆਏ ਸੀ, ਸੋ ਪਤੰਗ ਆਪਾਂ ਇੱਕ ਆ ਰੱਖਿਆ ਹੋਇਆ। ਸੋ ਕੋਠੇ ਤੇ ਆਏ ਹੋਏ ਸੀਗੇ, ਸੋ ਪਤੰਗ ਦਾ ਇੱਕ ਆ ਪਿਆ ਆ। ਇਹ ਥੋੜ੍ਹਾ ਜਿਹਾ ਗਿੱਲਾ ਹੋ ਗਿਆ ਸੀ ਇੱਥੋਂ ਤੇ ਤੈ ਟੁੱਟ ਰੱਖੀ ਹੋਈ ਆ। ਅੱਗੇ ਪਤੰਗ ਜਿਹੜਾ ਆ ਠਹਿਰ ਕੇ ਉਡਾਵਾਂਗੇ। ਸੋ ਬਾਕੀ ਪਤੰਗ ਤਾਂ ਆਪਾਂ ਲਿਆਂਦੇ ਹੋਏ ਆ, ਠੀਕ ਆ, ਵੱਡੇ ਪਤੰਗ ਤੁਸੀਂ ਵੀਡੀਓ 'ਚ ਦੇਖ ਲਏ ਹੋਣੇ। ਹਵਾ ਬਹੁਤ ਟੌਪ ਦੀ ਚੱਲ ਰਹੀ ਆ, ਪਤੰਗ ਉੱਡ ਰਹੇ ਆ, ਠੀਕ ਆ। ਪਰ ਇੱਕ ਲਾਮਲਾ ਕਬੂਤਰ ਵੀ ਆਇਆ ਹੋਇਆ ਆ, ਠੀਕ ਆ। ਸੋ ਉਹਨੂੰ ਵੀ ਕਬੂਤਰ ਵੀ ਦਿਖਾਵਾਂਗੇ। ਪਤੰਗ ਚੈੱਕ ਕਰ ਲਓ, ਕੈਨੇਡਾ ਵਾਲਾ। ਕੱਲ੍ਹ ਮੈਂ ਤੁਹਾਨੂੰ ਕਿਹਾ ਸੀ, ਪਿਛਲੇ ਬਲੌਗ 'ਚ ਦੱਸਿਆ ਸੀ ਵੀ ਮੈਂ ਕੈਨੇਡਾ ਵਾਲਾ ਪਤੰਗ ਜਿਹੜਾ ਆ ਲਿਆਉਂਗਾ। ਸੋ ਫਾਈਨਲੀ ਕੈਨੇਡਾ ਵਾਲਾ ਪਤੰਗ ਆ ਗਿਆ ਆਪਣਾ ਪਤੰਗ ਜਿਹੜਾ ਕੈਨੇਡਾ ਵਾਲਾ, ਸੋ ਆਪਾਂ ਲੈ ਆਂਦਾ ਆ, ਠੀਕ ਆ। ਬਾਕੀ ਪਤੰਗ ਹੋਰ ਵੀ ਜਿਹੜੇ ਆ ਲਿਆਂਦੇ ਹੋਏ ਆ, ਇਹ ਵੀ ਲੈ ਆਂਦਾ। ਇਹਦਾ ਉੱਥੇ ਇੱਕੋ ਹੀ ਪੀਸ ਪਿਆ ਸੀ, ਸੋ ਪਾਟ ਗਿਆ ਥੋੜ੍ਹਾ ਜਿਹਾ ਪਤੰਗ ਸਾਈਡ ਤੋਂ, ਉੱਥੋਂ ਕੁ ਪਾਟਾ ਆ। ਆ ਜਿਹੜਾ ਪੱਟੀ ਕਰਾ ਕੇ ਆਉਂਦੀ ਆ, ਪਰ ਪਤੰਗ ਚੜਾਉਣੇ ਆਪਾਂ ਤਾਂ ਵੀ ਨਹੀਂ ਹਟਣੇ, ਠੀਕ ਆ। ਆਹ ਦੇਖੋ, ਇੱਥੋਂ ਮਾੜਾ ਜਿਹਾ ਪਾਟ ਗਿਆ, ਸੋ ਟੇਪੀ ਲਾਵਾਂਗੇ, ਟੇਪੀ ਟੁੱਪੀ ਲਾ ਕੇ ਫਿਰ ਉਡਾਵਾਂਗੇ ਪਤੰਗਾਂ ਨੂੰ, ਠੀਕ ਆ। ਸੋ ਇੱਕ ਕਬੂਤਰ ਵੀ ਲਾਮ ਲਾਇਆ ਹੋਇਆ ਆ, ਜੀ ਕਰਦਾ ਇੱਕ ਕਬੂਤਰ ਫੜ ਲਵਾਂ, ਜੀ ਕਰਦਾ ਪਤੰਗ ਉਡਾਈਏ, ਠੀਕ ਆ। ਸੋ ਪਤੰਗ ਹੀ ਉਡਾਉਂਦੇ ਆਪਾਂ। ਪਤੰਗ ਚਾਰ ਪੰਜ ਛੇ ਪਤੰਗ ਚੜ੍ਹਦੇ ਹੋਏ ਆ, ਠੀਕ ਆ, ਛੇ ਪਤੰਗ ਚੜ੍ਹਦੇ ਆ। ਸੋ ਇਹਨੂੰ ਆਪਾਂ ਉਡਾਉਂਦੇ ਆ, ਆਹ ਪਤੰਗ ਨੂੰ ਉਡਾਵਾਂਗੇ, ਉਡਾ ਉਡੂ ਕੇ ਫਿਰ ਇਹ ਦੇਖਦੇ ਆ ਪਤੰਗ ਨੂੰ ਉਡਾਉਂਦੇ ਆ। ਤੇ ਬਾਕੀ ਪਤੰਗਾਂ ਦਾ ਪਹਿਲਾਂ ਸ਼ੌਂਕ ਤੁਹਾਨੂੰ ਦੋ ਤਿੰਨਾਂ ਦਾ ਪਤੰਗਾਂ ਦਾ ਹੋਰ ਸ਼ੌਂਕ ਕਰਾ ਦਈਏ। ਇੱਕ ਆਹ ਚੈੱਕ ਕਰੋ, ਇਹ ਵੀ ਯਾਰ ਇੱਥੋਂ ਕੁ ਪਤੰਗ ਜਿਹੜਾ ਇੱਥੋਂ ਕੁ ਪਾਟ ਗਿਆ, ਇੱਥੋਂ ਪਾਟ ਗਿਆ ਇਹ ਪਤੰਗ, ਠੀਕ ਆ। ਬਾਕੀ ਪਤੰਗ ਇਹ ਵੀ ਆਪਣਾ ਸਹੀ ਆ, ਸੈੱਟ ਵਾ, ਓਕੇ ਆ ਰਿਪੋਰਟ ਇਸ ਪਤੰਗ ਦੀ ਵੀ। ਇੱਕ ਆਹ ਪਤੰਗ ਕੈਨੇਡਾ ਵਾਲੇ ਖਰਿਆ ਦੋ ਲਿਆਂਦੇ ਆ, ਦੋ ਲਿਆਂਦੇ ਆ ਕੈਨੇਡਾ ਵਾਲੇ, ਠੀਕ ਆ, ਹਾਂ ਕੈਨੇਡਾ ਵਾਲੇ ਦੋ ਲਿਆਂਦੇ ਆ। ਸੋ ਆਹ ਵੀ ਪਤੰਗ ਮੈਨੂੰ ਬਹੁਤ ਵਧੀਆ ਲੱਗਾ। ਸੋ ਸਾਨੂੰ ਸਾਰੇ ਪਤੰਗ ਤਾਂ ਦਿਖਾਏ ਹੋਏ ਆ। ਸੋ ਪਤੰਗ ਉਡਾ ਕੇ ਫਿਰ ਤੁਹਾਨੂੰ ਮਿਲਦੇ ਆ। ਪਤੰਗ ਤੁਸੀਂ ਦੇਖ ਸਕਦੇ ਹੋ, ਕੈਮਰੇ ਵਿੱਚ ਤਾਂ ਨਹੀਂ ਦੀਂਹਦੇ ਹੋਣੇ ਪਤੰਗ ਤੁਹਾਨੂੰ, ਉੱਦਾਂ ਤੁਸੀਂ ਪਤੰਗ ਤੁਹਾਨੂੰ ਕੋਸ਼ਿਸ਼ ਕਰਦੇ ਆ ਦਿਖਾਉਣ ਦੀ। ਉਹ ਦੇਖੋ ਪਿੱਛੇ ਲੱਗਦੇ, ਉਹ ਦੇਖੋ, ਉਹ ਦੇਖੋ ਦਿਸੇ ਹੋਣੇ ਤੁਹਾਨੂੰ ਦੋ ਪਤੰਗ। ਆਪਣੇ ਵਾਲਾ ਉਹ ਚਿੱਟਾ ਜਿਹਾ ਚੜ੍ਹਦਾ ਪਤੰਗ, ਦੇਖਦੇ ਹਾਂ ਜੇ ਕੱਟਦੀ ਹੈ, ਪਰ ਆਪਾਂ ਰੌਲਾ ਨਹੀਂ ਪਾਉਣਾ। ਗੱਟੂ ਤੁਹਾਨੂੰ ਪਿਛਲੇ ਵਲੋਗ 'ਚੋਂ ਜਿਹੜਾ ਗੱਟੂ ਦਿਖਾਵਾਂਗੇ। ਪੇਚੇ ਉਹ ਦੇਖੋ ਪੇਚੇ, ਕੈਮਰੇ 'ਚ ਤਾਂ ਨਹੀਂ ਸਹੀ ਦਿਖਾਉਂਦੇ, ਸਹੀ ਦਿਖਦੇ ਨੇ, ਪਰ ਇੱਕ ਕਬੂਤਰ ਵੀ ਲਾਂਭਲਾ ਜਿਹੜਾ ਫਿਰੜਿਆ, ਉਹ ਦੇਖੋ ਪਤੰਗ। ਸੋ ਆਪਣਾ ਚੜ੍ਹ ਰਿਹਾ ਆ, ਠੀਕ ਆ, ਮਗਰ ਵੀ ਦੋ ਪਤੰਗ ਚੜ੍ਹ ਰਹੇ ਆ, ਠੀਕ ਆ। ਪਤੰਗ ਸੌਰੀ ਯਾਰ ਕੈਮਰੇ 'ਚ ਨਹੀਂ ਪਤੰਗ ਜਿਹੜੇ ਆ ਸਹੀ ਦਿਖ ਰਹੇ। ਆਹ ਕਬੂਤਰ ਇੱਕ ਚਿੱਟਾ, ਤਾਂ ਆਪਣੇ ਚੈੱਕ ਕਰੋ ਪਤੰਗ ਉਹ ਲੱਗਾ ਹੋਇਆ, ਉਹ ਦੇਖੋ। ਸੋ ਇੱਕ ਪਤੰਗ ਆ ਚੜ੍ਹਦਾ ਪਿਆ ਆਪਣੇ ਵਾਲਾ, ਇੱਕ ਆ ਪਿੱਛੋਂ ਪਤੰਗ ਆ ਜਿਹੜਾ ਦੇਖੋ ਚੜ੍ਹਦਾ, ਇੱਕ ਆ ਦੇਖੋ ਮਗਰਲੀ ਸਾਈਡ ਤੋਂ, ਇੱਧਰੋਂ ਕਿਸੇ ਸਾਹਮਣੇ ਉਡਾਇਆ ਇੱਧਰੋਂ ਪਤੰਗ। ਸੋ ਆਪਣੇ ਵਾਲਾ ਤਾਂ ਉਹ ਲੱਗਾ ਆ, ਪਰ ਉਹ ਕੈਮਰੇ 'ਚ ਨਹੀਂ ਦਿਖਦਾ ਹੋਣਾ। ਆਹ ਦੇਖੋ, ਆਹ ਕੱਟ ਦਵਾਂ ਆਪਾਂ, ਡੋਰ ਨਹੀਂ ਵਧਾਉਂਦਾ, ਠੀਕ ਆ, ਕੋਠੇ ਤੋਂ ਲਾਤਾ। ਸੋ ਫਾਈਨਲੀ ਪਤੰਗ ਹੁਣ ਆਪਾਂ ਥੱਲੇ ਲਿਆਂਦੇ ਆ, ਰਾਤ ਰੂਤ ਹੋ ਗਈ ਆ, ਠੀਕ ਆ। ਸੋ ਪਤੰਗ ਆਪਾਂ ਲਿਆਂਦਾ ਥੱਲੇ। ਸੋ ਇਹਦੀਆਂ ਜਿਹੜੀਆਂ ਤਲਾਮਾਂ ਦੀ ਆਹ ਚੀਜ਼ਾਂ ਨੂੰ ਤੋੜ ਦਿੰਦੇ ਆ, ਠੀਕ ਆ। ਸੋ ਫਾਈਨਲੀ ਇਹਦੀ ਜਿਹੜੀ ਆਹ ਤਲਾਮਾਂ ਵਾਲੀ ਡੋਰ ਆ ਤੋੜ ਦਿੱਤੀ ਆ। ਸੋ ਪਤੰਗਾਂ ਨੂੰ ਸੋ ਅੰਦਰ ਰੱਖਦੇ ਆ ਪਤੰਗ ਨੂੰ। ਬਾਕੀ ਪਤੰਗ ਆਪਣੇ ਆ ਪਏ ਆ, ਲਾਈਟ ਜਗਾ ਲੈਣ ਦਿਓ, ਠੀਕ ਆ।
ਸੋ ਬਾਕੀ ਪਤੰਗ ਆਪਣੇ ਆ ਪਏ ਆ, ਠੀਕ ਆ। ਤੇ ਉਹ ਜਿਹੜਾ ਪਤੰਗ ਉਡਾਇਆ ਸੀ ਪਹਿਲਾਂ ਸਾਲਾ ਉੱਥੋਂ ਹੀ ਇਹ ਜਿਹੜਾ ਟੁੱਟ ਗਿਆ ਸੀ, ਇੱਥੇ ਥੋੜ੍ਹੀ ਸਲੋ ਟਿੱਪੀ ਲਾ ਦਿੱਤੀ ਸੀ। ਪਤੰਗ ਬਹੁਤ ਸੈੱਟ ਆ ਉੱਦਾਂ, ਠੀਕ ਆ, ਵਧੀਆ ਉੱਡਿਆ। ਤੇ ਬਾਕੀ ਤਾਂ ਪਤੰਗ ਆਪਾਂ ਇੱਥੇ ਰੱਖ ਦਿੱਤੇ ਆ। ਸੋ ਤੁਸੀਂ ਸਪੋਰਟ ਕਰੋ, ਆਪਾਂ ਵੀ ਇੱਦਾਂ ਸਾਰੇ ਪਾਸੇ ਜਿਹੜੇ ਆ ਪਤੰਗ ਆਪਾਂ ਛੱਤ 'ਤੇ ਵੀ ਜਿਹੜੇ ਪਤੰਗ ਆ ਵੱਡੇ ਇਸ ਸਾਈਜ਼ ਦੇ ਆਪਾਂ ਜਿਹੜੇ ਲਿਆ ਕੇ ਪਤੰਗ ਆਪਾਂ ਲਾ ਦੇਣੇ ਆ, ਠੀਕ ਆ। ਸਾਰੇ ਥੱਲੇ ਲੈ ਆਂਦੇ ਆ ਕੋਠੇ ਤੋਂ। ਸੋ ਰਾਤ ਹੋ ਗਈ ਸੀ, ਪਤੰਗ ਪਤੰਗ ਆਪਾਂ ਲਾ ਲਏ ਆ, ਠੀਕ ਆ। ਉਡਾਏ ਵੀ ਪਤੰਗ, ਸੋ ਨਵੇਂ ਵੀ ਜਿਹੜੇ ਤੁਸੀਂ ਪਤੰਗ ਦੇਖੇ ਆ, ਠੀਕ ਆ, ਉਹ ਆਪਾਂ ਸਾਰੇ ਜਿਹੜੇ ਪਤੰਗ ਦਿਖਾ ਦਿੱਤੇ। ਹੋਰ ਵੀ ਪਤੰਗ ਲਿਆਵਾਂਗੇ ਆਪਾਂ। ਸੋ ਜਿਹੜੀ ਡੋਰ ਸੀਗੀ ਮੁੰਡੇ ਦੀ, ਸੋ ਆਪਾਂ ਉਹਨੂੰ ਵਾਪਸ ਕਰ ਦਿੱਤੀ ਆ ਡੋਰ ਵੀ। ਸੋ ਮਿਲਦੇ ਆ ਅਗਲੇ ਵਲੌਗ ਦੇ ਵਿੱਚ, ਠੀਕ ਆ। ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸਬਸਕ੍ਰਾਈਬਰ ਜ਼ਰੂਰ ਕਰ ਦਿਓ। ਵਲੌਗ ਇੱਦਾਂ ਡੇਲੀ ਆਉਣਗੇ। ਸੋ ਪਤੰਗ ਵੀ ਜਿਹੜੇ ਤੁਹਾਨੂੰ ਨਵੇਂ ਨਵੇਂ ਆ, ਉਹ ਵੀ ਪਤੰਗ ਆਪਾਂ ਤੁਹਾਨੂੰ ਦਿਖਾਵਾਂਗੇ, ਠੀਕ ਆ। ਸੋ ਮਿਲਦੇ ਆ ਅਗਲੇ ਵਲੌਗ ਦੇ ਵਿੱਚ। ਓਕੇ ਮਿੱਤਰੋ।